ਦੇ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ, ਪਰ ਮੇਰੇ ਵੱਡੇ ਭਰਾ ਨੇ ਮੁੱਖ ਮੰਤਰੀ ਦੀ ਗੱਲ ਕੀਤੀ ਹੈ। ਮੈਂ ਕਹਿੰਦਾ ਭਰਾਵਾ ਮੈਨੂੰ MLA ਰਹਿਣ ਦਿਓ, ਬਹੁਤ ਵਧੀਆ। ਸੋ ਕਹਿਣ ਦਾ ਭਾਵ ਅੱਜ ਮਾਣ ਨਾਲ ਸਾਡਾ ਫਕਰ ਨਾਲ ਸਿਰ ਉੱਚਾ ਹੈ। ਕਿਉਂ ਉੱਚਾ ਹੈ? ਵੀ ਅਸੀਂ ਉਸ ਪਾਰਟੀ ਦੇ ਸਿਪਾਹੀ ਹਾਂ, ਉਸ ਪਾਰਟੀ ਲਈ ਕੰਮ ਕਰ ਰਹੇ ਹਾਂ ਜਿਹੜੀ ਵਾਕਈ ਲੋਕਾਂ ਦੇ ਹਿੱਤਾਂ ਲਈ ਸੋਚ ਰਹੀ ਹੈ ਔਰ ਵਾਕਈ ਲੋਕਾਂ ਦੇ ਬੱਚਿਆਂ ਦੇ ਭਵਿੱਖ ਬਦਲਣ ਦੇ ਵਿੱਚ ਪੂਰਾ ਜ਼ੋਰ ਲਾ ਰਹੀ ਹੈ। ਅੱਜ ਅੱਜ ਵੀ ਸਕੂਲਾਂ ਦੇ ਉਦਘਾਟਨ ਨੇ। ਮੈਂ ਪਰਸੋਂ ਵੀ ਸਕੂਲਾਂ ਦੇ ਉਦਘਾਟਨ ਕਰਕੇ ਕਰਕੇ ਆਇਆ। ਮੈਂ ਦੇਖਿਆ ਕੈਂਪ ਦੇ ਸਕੂਲਾਂ ਦੇ, ਜਿਸ ਦਿਨ ਮੈਂ ਪਹਿਲੇ ਦਿਨ ਗਿਆ ਉੱਥੇ ਮੇਰੇ ਮੈਨੂੰ ਟੀਚਰ ਮਿਲੇ, ਉਹਨਾਂ ਨੇ ਡਿਮਾਂਡਾਂ ਰੱਖੀਆਂ ਆਪਣੀਆਂ। ਉਹਨਾਂ ਨੂੰ ਲੱਗਾ ਵੀ ਇਹ ਵੀ ਪੁਰਾਣੀਆਂ ਸਰਕਾਰਾਂ ਵਾਲੇ ਨੇ ਵਾਂਗੂ ਹੋਣਗੇ ਵੀ ਆਏ ਨੇ, ਗੱਲ ਸੁਣੀ ਹੈ, ਕੰਮ ਹੋਇਆ ਨਹੀਂ ਹੋਇਆ, ਹੌਸਲਾ ਜਿਹਾ ਦੇ ਕੇ ਚਲੇ ਗਏ। ਪਰ ਹਾਂ, ਅੱਜ ਮਾਣ ਨਾਲ ਇਹ ਗੱਲ ਕਹਿ ਸਕਦਾ, ਅੱਜ ਉਹ ਮਾਣ ਮਹਿਸੂਸ ਕਰਦੇ ਨੇ ਵੀ ਪਹਿਲਿਆਂ 'ਚ ਤੇ ਹੁਣ ਵਾਲਿਆਂ 'ਚ ਜ਼ਮੀਨ ਅਸਮਾਨ ਦਾ ਫਰਕ ਹੈ। ਕਹਿੰਦੇ ਵੀ ਵਾਕਿਆ ਹੀ ਬਦਲਾਅ ਆਇਆ ਹੈ। ਇਹ ਬਦਲਾਅ ਹੁੰਦਾ ਹੈ, ਇਹ ਬਦਲਾਅ। ਅੱਗੇ ਜਦੋਂ ਗਏ ਸੀ ਬੱਚਿਆਂ ਦੇ ਬੈਠਣ ਦੀ ਜਗ੍ਹਾ ਨਹੀਂ ਸੀ। ਅੱਜ ਉਹਨਾਂ ਸਕੂਲਾਂ ਦੇ ਵਿੱਚ ਇੰਨੇ ਕੁ ਕਮਰੇ ਬਣ ਗਏ ਨੇ, ਇੰਨਾ ਕੁ ਮੈਂ ਕਹਿ ਸਕਦਾ ਵੀ ਕਲਾਸਰੂਮ ਵਧੀਆ ਬਣ ਗਏ ਨੇ ਵੀ ਅੱਜ ਵਾਕਿਆ ਹੀ ਉੱਥੇ ਜਾ ਕੇ ਰੂਹ ਖੁਸ਼ ਹੁੰਦੀ ਹੈ। ਜਦੋਂ ਮਾਪੇ ਆਉਂਦੇ ਨੇ ਉਹ ਦੇਖਦੇ ਨੇ ਵੀ ਵਾਕਿਆ ਹੀ ਸਾਡੇ ਬੱਚੇ ਹੁਣ ਚੰਗੇ ਸਕੂਲਾਂ 'ਚ ਪੜ੍ਹਨ ਲੱਗ ਪਏ ਆ। ਮੈਂ ਦੇਖ ਰਿਹਾ ਸੀ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ, ਉਹਨਾਂ ਦੀ ਅਗਵਾਈ ਹੇਠ, ਅਰਵਿੰਦ ਕੇਜਰੀਵਾਲ ਜੀ ਦੀ ਸੋਚ ਹੇਠ, ਮਨੀਸ਼ ਸਿਸੋਦੀਆ ਜੀ, ਮੇਰੇ ਵੱਡੇ ਵੀਰ ਹਰਜੋਤ ਬੈਂਸ ਹੋਣੀ, ਇੱਕੋ ਇੱਕ ਸੁਪਨਾ ਹੈ ਵੀ ਜੇ ਪੰਜਾਬ ਨੂੰ ਤਰੱਕੀ 'ਚ ਲੈ ਕੇ ਜਾਣਾ ਹੈ, ਜੇ ਪੰਜਾਬ ਦੀ ਨੁਹਾਰ ਬਦਲਣੀ ਹੈ, ਤੇ ਫਿਰ ਸਾਨੂੰ ਤਗੜੇ ਹੋ ਕੇ ਸਭ ਤੋਂ ਪਹਿਲਾਂ ਜਿਹੜੀਆਂ ਪੰਜਾਬ ਦੀਆਂ ਜੜ੍ਹਾਂ ਨੇ, ਸਾਡਾ ਆਉਣ ਵਾਲਾ ਫਿਊਚਰ, ਸਾਡੇ ਬੱਚੇ, ਜੇ ਇਹ ਪੜ੍ਹ ਲਿਖ ਗਏ, ਉਹ ਦਿਨ ਦੂਰ ਨਹੀਂ ਫਿਰ ਬਟਾਲਾ ਤਰੱਕੀ 'ਚ ਜਾਊਗਾ, ਫਿਰ ਪੰਜਾਬ ਤਰੱਕੀ 'ਚ ਜਾਊਗਾ, ਫਿਰ ਸਾਡਾ ਦੇਸ਼ ਤਰੱਕੀ 'ਚ ਜਾਊਗਾ। ਸਾਨੂੰ ਆਪਣੀਆਂ ਜੜ੍ਹਾਂ ਨੂੰ ਮਜ਼ਬੂਤ ਕਰਨਾ ਪੈਣਾ ਹੈ। ਔਰ ਮੈਂ ਧੰਨਵਾਦ ਕਰਦਾ ਸਮੂਹ ਟੀਚਰ ਸਾਹਿਬਾਨਾਂ ਦਾ ਜਿਨ੍ਹਾਂ ਨੇ ਰਾਤ ਦਿਨ ਬੀੜਾ ਚੁੱਕਿਆ ਹੈ ਵੀ ਨਹੀਂ, ਅੱਜ ਆਉਣ ਵਾਲਾ ਸਮਾਂ ਸਾਡੇ ਬੱਚਿਆਂ ਦੀ ਭਵਿੱਖ ਲਈ ਹੋਵੇ। ਔਰ ਮੈਂ ਕਈ ਵਾਰੀ ਮੇਰੇ ਦੋਸਤ ਮਿੱਤਰ, ਸਾਡੇ ਪਰਿਵਾਰ ਚੋਂ ਮੇਰੀ ਸਿਸਟਰ ਤੱਕ ਟੀਚਰ ਨੇ, ਮੇਰੀਆਂ ਕਜ਼ਨ ਸਿਸਟਰ, ਉਹ ਮੈਨੂੰ ਅਕਸਰ ਇੱਕ ਗੱਲ ਕਰਦੇ ਹੁੰਦੇ ਨੇ, ਕਹਿੰਦੇ ਵੀ ਸਾਨੂੰ ਸਭ ਤੋਂ ਵੱਧ ਮਾਣ ਤੇ ਫਖਰ ਉਦੋਂ ਮਹਿਸੂਸ ਹੁੰਦਾ ਹੈ ਜਦੋਂ ਕਿਤੇ ਬਾਹਰ ਅੰਦਰ ਜਾਈਏ, ਸਾਨੂੰ ਬੱਚਾ ਮਿਲੇ, ਆ ਕੇ ਸਾਡੇ ਪੈਰੀ ਹੱਥ ਲਾਉਂਦਾ ਹੈ ਤੇ ਨਾਲ ਦੱਸਦਾ ਹੈ ਵੀ ਮੈਂ ਅੱਜ ਇਸ ਜਗ੍ਹਾ ਤੇ ਆਹ ਵਾਲਾ ਅਫਸਰ ਲੱਗ ਗਿਆ। ਕਹਿੰਦੇ ਫਿਰ ਸਾਨੂੰ ਮਾਣ ਮਹਿਸੂਸ ਹੁੰਦਾ ਹੈ ਵੀ ਹੁਣ ਸਾਡੀ ਵਿੱਦਿਆ ਜਿਹੜੀ ਹੈ ਅੱਗੋਂ ਬੱਚਿਆਂ ਦੇ ਕੰਮ ਆਈ ਹੈ। ਉਹੋ ਹੀ ਕਹਿੰਦੇ ਸਭ ਤੋਂ ਵੱਡੀ ਸਾਡੀ ਕਮਾਈ ਹੁੰਦੀ ਹੈ। ਮੈਂ ਧੰਨਵਾਦ ਕਰਦਾ ਤੁਹਾਡਾ ਸਮੂਹ ਟੀਚਰ ਸਾਹਿਬਾਨਾਂ ਦਾ। ਔਰ ਅੱਜ ਇਹ ਪਹਿਲਾ ਐਸਾ ਸਕੂਲ ਹੈ ਜਿੱਥੇ ਕਲਾਸਰੂਮ ਜਿਹੜੇ ਨੇ ਏਸੀ ਦਿੱਤੇ ਗਏ। ਔਰ ਮੈਂ ਇਹ ਵੀ ਗੱਲ ਕਹਿ ਸਕਦਾ ਆ, ਮੈਂ ਦੇਖ ਰਿਹਾ ਸੀ ਕੁਝ ਕੁ ਦਿਨਾਂ ਤੋਂ, ਕਿਉਂਕਿ ਵਿਰੋਧੀਆਂ ਕੋਲ ਹੁਣ ਹੈ ਕੱਖ ਨਹੀਂ, ਕੁਛ ਨਹੀਂ ਉਹਨਾਂ ਕੋਲ। ਪਹਿਲਾਂ ਕਹਿੰਦੇ ਸੀ ਸਰਕਾਰ ਬਣਦੀ ਨਹੀਂ ਇਹਨਾਂ ਦੀ, ਝਾੜੂ ਵਾਲਿਆਂ ਦੀ ਕਹਿੰਦੇ ਸੀ ਨਾ, ਫਿਰ ਬਣ ਗਈ। ਫਿਰ ਕਹਿੰਦੇ ਜੀ ਨਾ ਸਰਕਾਰ ਚੱਲਦੀ, ਫਿਰ ਕਹਿੰਦੇ ਜੀ ਇੱਕ ਐਸਾ ਮਟੀਰੀਅਲ ਆ ਗਿਆ ਇਹਨਾਂ ਨੂੰ ਕੰਮ ਦਾ ਪਤਾ ਹੀ ਨਹੀਂ। ਹੁਣ ਕੰਮਾਂ ਦੀਆਂ ਆਪਾਂ ਵੱਟ ਕੱਢੀ ਜਾਂਦੇ ਕੰਮਾਂ ਦੇ, ਪਰਵਾਹ ਕੋਈ ਨਹੀਂ। ਹੁਣ ਹੈ ਕੁਛ ਨਹੀਂ ਇਹਨਾਂ ਨੂੰ। ਸਵੇਰੇ ਉੱਠ ਜਾਓ, ਪੁੱਛ ਲਓ ਵੀ ਪੰਜਾਬ 'ਚ ਕੀ ਸਰਕਾਰ ਕਿਸ ਤਰ੍ਹਾਂ, ਨਾ ਨਾ ਭਗਵੰਤ ਮਾਨ, ਨਾ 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 ਨਾ, ਇਹ ਤੇ ਇਹ ਤੇ ਐਕਟਰ ਉਕਟਰ ਨੇ, ਇਹਨਾਂ ਕੋਲ ਸਰਕਾਰ ਨਹੀਂ, ਇਹਨਾਂ ਕੋਲ ਬਸ। ਕੋਈ ਗੱਲ ਪੁੱਛ ਲਓ, ਕੋਈ ਬਾਤ ਪੁੱਛ ਲਓ, ਪੰਜਾਬ ਦੇ ਮੁੱਦੇ ਦੇ ਵਿੱਚ ਮੈਂ ਕਹਿ ਸਕਦਾ ਇਹਨਾਂ ਵਿਰੋਧੀਆਂ ਨੇ ਅੱਜ ਮੈਂ ਇੰਨੀ ਗੱਲ ਕਹਿ ਸਕਦਾ, ਸਿਨੇਮਾ ਰੋਡ ਆ ਬੈਕ ਸਾਈਡ ਤੇ ਅੱਸੀ ਪਰਸੈਂਟ ਲੋਕਾਂ ਦੇ ਬਿਜਲੀ ਦੇ ਬਿੱਲ ਜ਼ੀਰੋ ਆ ਰਹੇ ਨੇ। ਕਿਹਨੇ ਕੀਤੇ? ਭਗਵੰਤ ਮਾਨ ਨੇ ਕੀਤੇ। ਕੋਈ ਜਾਤ ਪਾਤ ਨਹੀਂ ਰੱਖੀ ਉਹਨੇ, ਕੋਈ ਐਸਸੀ ਬੀਸੀ ਜਨਰਲ ਨਹੀਂ ਰੱਖਿਆ। ਆਖਿਆ ਜੇ ਛੇ ਸੌ ਯੂਨਿਟ ਦੋਵਾਂ ਮਹੀਨਿਆਂ ਦੇ ਵਿੱਚੋਂ ਜਿਹੜਾ ਬੱਤੀ ਘੱਟ ਫੂਕਦਾ ਉਹਦਾ ਬਿੱਲ ਜ਼ੀਰੋ ਆਊਗਾ। ਆਉਣ ਲੱਗ ਪਏ ਕਿ ਨਹੀਂ? ਆ ਰਹੇ ਕਿ ਨਹੀਂ? ਕਿਸਾਨਾਂ ਦੇ ਹਿੱਤ ਲਈ ਕੰਮ ਕੀਤਾ, ਪ੍ਰਾਈਵੇਟ ਥਰਮਲ ਪਲਾਂਟ ਸਰਕਾਰ ਦੇ ਹਵਾਲੇ ਕਰ ਦਿੱਤੇ, ਸੜਕ ਸੁਰੱਖਿਆ ਫੋਰਸ ਜਿਹੜੀ ਆ ਉਹ ਤੁਹਾਡੇ ਮੈਂ ਕਹਿ ਸਕਦਾ ਰਾਹਗੀਰਾਂ ਵਾਸਤੇ, ਆਪਾਂ ਜਦੋਂ ਜਾਂਦੇ ਉਹਨਾਂ ਵਾਸਤੇ ਲਾ ਦਿੱਤਾ ਵੀ ਕੋਈ ਰੋਡ ਦੇ ਉੱਤੇ ਕੋਈ ਦਿੱਕਤ ਨਾ ਹੋਵੇ। ਪੁਲਿਸ ਦੀਆਂ ਭਰਤੀਆਂ ਹੋ ਰਹੀਆਂ ਨੇ, ਚੁਰੰਜਾ ਹਜ਼ਾਰ ਦੇ ਕਰੀਬ ਜਿਹੜੀਆਂ ਅੱਜ ਤੱਕ ਨੌਕਰੀਆਂ ਦੇ ਦਿੱਤੀਆਂ ਗਈਆਂ ਨੇ। ਹਰ ਪੱਖੋਂ ਪੰਜਾਬ ਤਰੱਕੀ 'ਚ ਜਾ ਰਿਹਾ। ਜੇ ਪੰਜਾਬ ਦਾ ਕਿਸੇ ਨੇ ਮਾਹੌਲ ਖਰਾਬ ਕਰਨ ਦੀ ਗੱਲ ਕੀਤੀ ਹੈ, ਉਹਨੇ ਜੈਸਾ ਕੰਮ ਕੀਤਾ ਉਹਨੂੰ ਉਹਦਾ ਨਤੀਜਾ ਉਸ ਦਾ। ਸੋ ਜੇ ਪੰਜਾਬ ਦੇ ਵਿੱਚ ਨਸ਼ੇ ਦਾ ਕੋਹੜ ਸੀ, ਕੌਣ ਲੈ ਕੇ ਆਇਆ? ਆਮ ਆਦਮੀ ਪਾਰਟੀ ਲੈ ਕੇ। ਇਹ ਕਿਹਨਾਂ ਦੀ ਦੇਣ ਹੈ? ਇਹ ਉਹੀ ਆ ਜਿਹੜੇ ਅਕਾਲੀ ਦਲ ਵਾਲੇ ਉੱਠ ਉੱਠ ਬੋਲਦੇ ਨੇ ਨਾ, ਇਹਨਾਂ ਨੇ ਬੂਟਾ ਲਾਇਆ ਤੇ ਕਾਂਗਰਸੀਆਂ ਨੇ ਪਾਣੀ ਪਾਇਆ। ਇਹਨਾਂ ਦੇ ਜਿਹੜੇ ਮੈਂ ਕਹਿ ਸਕਦਾ ਪੈਦਾ ਕੀਤੇ ਹੋਏ ਕੰਡੇ ਜਿਹੜੇ ਅੱਜ ਆਪਾਂ ਛਾਂਟ ਰਹੇ ਹਾਂ। ਪਰ ਮੈਂ ਫਕਰ ਨਾਲ ਇਹ ਗੱਲ ਕਹਿ ਸਕਦਾ, ਆਮ ਆਦਮੀ ਪਾਰਟੀ ਨਿਰਪੱਖ ਪਾਰਟੀ, ਦ੍ਰਿੜਤਾ ਨਾਲ ਪੰਜਾਬ ਦੇ ਹੱਕਾਂ ਦੀ ਗੱਲ ਕਰਦੀ ਹੈ, ਪੰਜਾਬ ਦੇ ਲੋਕਾਂ ਦੀ ਗੱਲ ਕਰਦੀ ਹੈ। ਜਿਹੜਾ ਵੀ ਪੰਜਾਬ ਦੇ ਲੋਕਾਂ ਨੂੰ ਤੰਗ ਪਰੇਸ਼ਾਨ ਕਰੂਗਾ, ਕਿਸੇ ਵੀ ਕਿੱਤੇ ਦਾ ਹੋਵੇ, ਉਹ ਕਦੇ ਬਖਸ਼ਿਆ ਨਹੀਂ ਜਾਊਗਾ, ਕਦੇ ਬਖਸ਼ਿਆ ਨਹੀਂ ਜਾਊਗਾ। ਕਿਉਂਕਿ ਇਹ ਜਿਹੜੇ ਫੈਸਲੇ ਨੇ ਨਾ, ਇਹ ਵੀ ਦਲੇਰੀ ਨਾਲ ਲੈਣੇ ਪੈਂਦੇ ਨੇ। ਆਹ ਯੁੱਧ ਨਸ਼ੇ ਦਾ ਵਿਰੁੱਧ ਕਹਿੰਦੇ ਸਨ ਨਾ, ਮੈਨੂੰ ਅਕਸਰ ਕਹੀ ਜਾਂਦੇ ਸੀ, ਅਕਸਰ ਗੱਲਾਂ ਕਰਦੇ ਸੀ, ਕਹਿੰਦੇ ਜੀ ਪੰਜਾਬ ਦੇ ਵਿੱਚ ਸਿਰਫ ਨਸ਼ਾ ਖਤਮ ਕਰ ਦਿਓ, ਅਸੀਂ ਕਹਿ ਦਿਆਂਗੇ ਵੀ ਪੰਜਾਬ ਦੀ ਤਰੱਕੀ ਹੈ। ਔਰ ਅੱਜ ਪੰਜਾਬ ਦੇ ਵਿੱਚ ਨਸ਼ੇ ਦੀ ਮੁਹਿੰਮ ਐਸੀ ਚੱਲ ਰਹੀ ਹੈ, ਤੁਹਾਡੇ ਸਾਹਮਣੇ ਹੀ ਹੈ, ਤੁਸੀਂ ਦੇਖਿਆ ਹੋਊਗਾ ਕਈਆਂ ਦੇ ਘਰ ਢਾਏ ਗਏ ਨੇ, ਕਈ ਦੇ ਮੈਂ ਕਹਿ ਸਕਦਾ ਵੀ ਆਪੋ ਆਪਣੇ ਘਰ ਛੱਡ ਕੇ ਵੀ ਭੱਜ ਗਏ ਨੇ। ਪਰ ਇਹਦੇ ਨਾਲ ਨਾਲ ਜੇ ਅੱਜ ਸਰਕਾਰ ਪੱਬਾਂ ਭਾਰ, ਜੇ ਤੁਸੀਂ ਸਾਰੇ ਸਰਕਾਰ ਨੂੰ ਗੁਜ਼ਾਰਿਸ਼ ਕਰਦੇ ਸੀ, ਅੱਜ ਮੇਰੀ ਇਹੋ ਬੇਨਤੀ ਹੈ ਵੀ ਜਿਹੜੇ ਵੀ ਕਿੱਤੇ ਤੇ ਤੁਸੀਂ ਕੰਮ ਕਰਦੇ ਹੋ, ਡਟ ਕੇ ਚਟਾਨ ਬਣ ਕੇ ਤੁਹਾਨੂੰ ਵੀ ਸਰਕਾਰ ਦੇ ਨਾਲ ਖੜਨਾ ਪੈਣਾ ਹੈ। ਜਿਹੜਾ ਕੋਈ ਗਲਤ ਅਨਸਰ ਹੈ, ਇੱਕ ਕਲੋਨੀ ਦੇ ਵਿੱਚ ਹਜ਼ਾਰਾਂ ਬੰਦਿਆਂ ਦੇ ਵਿੱਚੋਂ ਸਿਰਫ ਦੋ ਚਾਰ ਹੋਣਗੇ, ਇੱਕ ਮੁਹੱਲੇ ਦੇ ਵਿੱਚ ਹਜ਼ਾਰ ਬੰਦੇ ਦੇ ਵਿੱਚੋਂ ਸਿਰਫ ਦੋ ਤਿੰਨ ਹੋਣਗੇ। ਜਦੋਂ ਡਟ ਕੇ ਤੁਸੀਂ ਇਕੱਠੇ ਹੋ ਕੇ ਮੁਕਾਬਲਾ ਕਰਦੇ ਹੋ, ਜੇ ਇੱਕ ਪਿੰਡ ਦੇ ਵਿੱਚ ਦੋ ਚਾਰ ਘਰ ਹੋਣਗੇ, ਡਟ ਕੇ ਜਦੋਂ ਮੁਕਾਬਲਾ ਕਰਦੇ ਹੋ, ਫਿਰ ਉਹ ਦਿਨ ਦੂਰ ਨਹੀਂ ਜਦੋਂ ਫਿਰ ਕੀ ਕਹਿੰਦੇ ਹੁੰਦੇ ਨੇ ਵੀ ਜਦੋਂ ਅੱਛਾਈਆਂ ਜਿਹੜੀਆਂ ਨਜ਼ਰ ਆਉਣ ਲੱਗ ਪੈਣ। ਪੰਜਾਬ ਰੰਗਲਾ ਪੰਜਾਬ, ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਲੱਗੇ ਨੇ, ਅਰਵਿੰਦ ਕੇਜਰੀਵਾਲ ਜੀ ਲੱਗੇ ਨੇ, ਅਸੀਂ ਰਾਤ ਦਿਨ ਮਿਹਨਤ ਕਰ ਰਹੇ ਹਾਂ, ਲੱਗੇ ਹਾਂ। ਪਰ ਇਹਨੂੰ ਜੇ ਪੰਜਾਬ ਨੂੰ ਤਰੱਕੀ 'ਚ ਲੈ ਕੇ ਜਾਣਾ ਹੈ ਤੇ ਤੁਹਾਡੇ ਸਾਰਿਆਂ ਦੀ ਸਾਥ ਦੀ ਲੋੜ ਹੈ। ਅਸੀਂ ਸਾਰਾ ਪਰਿਵਾਰ ਹਾਂ। ਮੈਂ ਦੇਖਦਾ ਅੱਜ ਪੰਜਾਬ ਦੇ ਵਿੱਚ ਜਿਹੜੇ ਆ ਬਾਰਡਰੋਂ ਪਾਰ ਕੋਈ ਗ੍ਰਨੇਡ ਹੁੰਦਾ ਹੈ, ਕੋਈ ਨੁਕਸਾਨ ਹੁੰਦਾ ਹੈ, ਤੇ ਕਿਤੇ ਨਾ ਕਿਤੇ ਆ ਜਿਹੜੇ ਸੈਂਟਰ ਵਾਲੇ ਹੱਸਦੇ ਨੇ। ਪਰ ਮੈਂ ਇੱਕ ਗੱਲ ਕਹਿ ਦਿਆਂ, ਜੇ ਕਿਤੇ ਦਸ ਪਰਸੈਂਟ ਇੱਧਰ ਨੂੰ ਧਿਆਨ ਦੇ ਲਈਏ ਨਾ, ਬਾਰਡਰਾਂ ਵੱਲ ਨੂੰ ਦਸ ਪਰਸੈਂਟ ਸੈਂਟਰ ਸਰਕਾਰ ਧਿਆਨ ਦੇ ਲਵੇ, ਤੇ ਸਾਡਾ ਸਾਰਾ ਹੀ ਪੰਜਾਬ ਸੇਫ ਹੋ ਜਾਂਦਾ। ਪਰ ਮੈਂ ਇੱਕ ਗੱਲ ਕਹਿ ਦੇਣਾ ਚਾਹੁੰਦਾ, ਕਹਿੰਦੇ ਨਾ ਗਵਾਂਢੀਆਂ ਦੇ ਘਰ ਅੱਗ ਲੱਗੀ ਹੋਵੇ ਤੇ ਵੇਖ ਕੇ ਹੱਸੀਦਾ ਨਹੀਂ ਹੁੰਦਾ। ਇਹ ਪਤਾ ਕੋਈ ਨਹੀਂ ਇਹ ਬਾਅਦ ਵਿੱਚ ਤੁਹਾਡੇ ਵੱਲ ਨੂੰ ਕਿਸ ਤਰ੍ਹਾਂ ਪਹੁੰਚੇ। ਆਪਾਂ ਕਾਇਮ ਆ, ਖਲੋਤੇ ਆ, ਜਿਹੜਾ ਵੀ ਕੋਈ ਪੰਜਾਬ ਦੇ ਵੱਲ ਮਾੜੀ ਨਿਗਾਹ ਨੂੰ ਵੇਖੂਗਾ ਤੇ ਡਟ ਕੇ ਸਾਡੀ ਸਰਕਾਰ, ਸਾਡਾ ਪੁਲਿਸ ਪ੍ਰਸ਼ਾਸਨ ਚਟਾਨ ਬਣ ਕੇ ਖਲੋਤਾ ਹੈ। ਸੋ ਮੇਰੀ ਬੇਨਤੀ ਹੈ, ਤਗੜੇ ਹੋ ਕੇ ਜਿੱਥੇ ਵੀ ਕੋਈ ਗਲਤ ਅਨਸਰ ਨੇ, ਤਗੜੇ ਹੋ ਕੇ ਡਟ ਕੇ ਉਹਨਾਂ ਦਾ ਮੁਕਾਬਲਾ ਕਰਿਆ ਕਰੋ। ਔਰ ਰਹੀ ਗੱਲ ਆ ਹੁਣ ਸਕੂਲਾਂ ਦੇ ਸੁਧਾਰ ਦੀ ਗੱਲ ਚੱਲ ਰਹੀ ਹੈ। ਅੱਜ ਮੈਂ ਕਹਿਣਾ ਚਾਹੁੰਦਾ ਬਟਾਲਾ ਵਾਸੀਆਂ ਨੂੰ, ਮੈਂ ਕਹਿਣਾ ਚਾਹੁੰਦਾ ਪੰਜਾਬ ਵਾਸੀਆਂ ਨੂੰ, ਅੱਜ ਇੱਕ ਸਕੂਲਾਂ ਦੀ ਲਹਿਰ ਜਿਹੜੀ ਹੈ ਤੁਹਾਨੂੰ ਵਧੀਆ ਡਿਵੈਲਪਮੈਂਟ ਦੀ ਨਜ਼ਰ ਆ ਰਹੀ ਹੈ। ਮੈਂ ਦੇਖ ਰਿਹਾ ਸੀ ਵਿਰੋਧੀ ਪੋਸਟਾਂ ਪਾ ਰਹੇ ਸੀ, ਇਹ ਜੀ ਇਹ ਸ਼ੌਚਾਲਿਆ ਦੇ ਉਦਘਾਟਨ ਕਰ ਰਹੇ। ਮੈਂ ਪੁੱਛਣਾ ਚਾਹੁੰਦਾ ਹਾਂ, ਤੁਹਾਨੂੰ ਸ਼ਰਮ ਤੇ ਨਹੀਂ ਆਉਂਦੀ? ਤੁਹਾਨੂੰ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ। ਜੇ ਇਹੋ ਕੰਮ ਤੁਸੀਂ ਅਕਲ ਵਾਲੇ ਕੀਤੇ ਹੁੰਦੇ ਤੇ ਸਾਨੂੰ ਕਿਉਂ ਜ਼ਰੂਰਤ ਪੈਂਦੀ? ਹੈਰਾਨਗੀ ਦੀ ਗੱਲ ਹੈ, ਪਿੰਡਾਂ ਦੇ ਵਿੱਚ ਸਕੂਲਾਂ ਦੀਆਂ ਚਾਰ ਦੀਵਾਰੀਆਂ ਤੱਕ ਨਹੀਂ ਸੀ ਹੋਈਆਂ। ਲੱਗੇ ਆ, ਕਰ ਰਹੇ ਆ। ਇਹ ਜਿਹੜਾ ਪੰਜਾਬ ਸਾਨੂੰ ਦੇ ਕੇ ਗਏ ਆ, ਇਹ ਪੰਜਾਬ ਰੰਗਲਾ ਪੰਜਾਬ ਕਿਹਾ ਜਾਂਦਾ ਸੀ। ਅੱਜ ਉਹ ਪੰਜਾਬ ਸਾਨੂੰ ਇਹਨਾਂ ਨੇ ਦਿੱਤਾ ਜਿਹਦੇ ਪੱਲੇ ਕੁਝ ਨਹੀਂ ਸੀ। ਪਰ ਹਾਂ, ਜ਼ਿੰਮੇਵਾਰ ਆ ਪੰਜਾਬ ਦੇ ਲੋਕਾਂ ਨੇ ਸਾਨੂੰ ਚੁਣਿਆ, ਲੋਕਾਂ ਦੇ ਹੱਕਾਂ ਦੀ ਗੱਲ ਕਰ ਰਹੇ ਆ, ਲੋਕਾਂ ਦੀ ਜਿੰਨਾ ਕੁ ਹੋ ਸਕਦਾ ਰਾਤ ਦਿਨ ਮਿਹਨਤ ਕਰਕੇ ਆਪਣੇ ਪੰਜਾਬ ਨੂੰ ਤਰੱਕੀ 'ਚ ਲੈ ਕੇ ਜਾ ਰਹੇ ਹਾਂ। ਔਰ ਮੈਂ ਇੱਕ ਗੱਲ ਕਹਿ ਦਿੰਦਾ, ਉਹ ਦਿਨ ਦੂਰ ਨਹੀਂ ਜਦੋਂ ਫਿਰ ਪੰਜਾਬ ਤੁਹਾਨੂੰ ਤਰੱਕੀ ਦੀ ਨਿਗਾਹ ਦੇ ਵਿੱਚ ਜਿਹੜਾ ਨਜ਼ਰ ਆਉਣਾ ਸ਼ੁਰੂ ਹੋਊਗਾ। ਅੱਜ ਮੈਨੂੰ ਲੋਕ ਕਹਿਣ ਲੱਗ ਪਏ, ਅੱਜ ਮੈਨੂੰ ਮਿਲਦੇ ਨੇ, ਮੈਂ ਜਿੱਥੇ ਵੀ ਪੰਜਾਬ 'ਚ ਜਾਵਾਂ ਅਕਸਰ ਮੈਨੂੰ ਮਿਲਦੇ ਨੇ, ਕਹਿੰਦੇ ਵਾਕਈ, ਕਹਿੰਦੇ ਜੋ ਕਿਹਾ ਸੀ ਉਹ ਤੁਸੀਂ ਕਰ ਰਹੇ ਹੋ। ਇਸ ਤੋਂ ਬਾਅਦ ਸਾਡੀ ਸਿਹਤ ਦੀ ਕ੍ਰਾਂਤੀ ਚੱਲੂਗੀ। ਇਸ ਤੋਂ ਹੁਣ ਜਿਉਂ-ਜਿਉਂ ਸਮਾਂ ਬੀਤਦਾ ਜਾਊਗਾ, ਤੁਹਾਨੂੰ ਇਹ ਪੰਜਾਬ, ਤੁਹਾਨੂੰ ਆਪਣੇ ਪੰਜਾਬ ਦੇ ਵਿੱਚ ਜਿਹੜੇ ਕੀਤੇ ਹੋਏ ਕੰਮ ਜਿਹੜੇ ਨਜ਼ਰ ਆਉਣ ਲੱਗ ਪੈਣਗੇ, ਕਿਉਂਕਿ ਸਮੁੱਚਾ ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ ਜਦੋਂ ਤੱਕ ਪਰਿਵਾਰ ਦਾ ਸਾਥ ਨਾ ਹੋਵੇ। ਤੁਸੀਂ ਸਾਰੇ ਪਰਿਵਾਰ ਹੋ। ਇਹ ਲੜਾਈ ਇਕੱਲੀ ਸਾਡੀ ਨਹੀਂ ਹੈ, ਇਹ ਲੜਾਈ ਸਾਡੇ ਸਾਰਿਆਂ ਦੀ ਆ। ਮੇਰੀ ਇਹੋ ਬੇਨਤੀ ਹੈ ਵੀ ਤਗੜੇ ਹੋ ਕੇ ਆਪਾਂ ਪੰਜਾਬ ਦੇ ਵਿੱਚ, ਜਦੋਂ ਪੰਜਾਬ ਹੈ ਸਾਡਾ, ਇਹ ਉਹ ਪੰਜਾਬ ਸੀ ਜਿਹੜਾ ਖੇਡਾਂ ਦੇ ਵਿੱਚ ਜਾਣਿਆ ਜਾਂਦਾ ਸੀ, ਕਿਤੇ ਨਾ ਕਿਤੇ ਪਿਛਾਂਹ ਰਹਿ ਗਏ। ਪਰ ਹਾਂ, ਜਦੋਂ ਦੀਆਂ ਮਾਨ ਸਾਹਿਬ ਨੇ ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਕੀਤੀਆਂ, ਕਈ ਗੋਲਡ ਮੈਡਲ, ਕਈ ਪਲੇਅਰ ਜਿਹੜੇ ਨੇ ਅੱਜ ਪੰਜਾਬ ਦੇ ਸਾਡੇ ਤਰੱਕੀ ਦੀ ਰਾਹ ਵੱਲ ਜਾ ਰਹੇ ਨੇ। ਔਰ ਉਹ ਦਿਨ ਦੂਰ ਨਹੀਂ ਜਦੋਂ ਫਿਰ ਪੰਜਾਬ ਜਿਹੜਾ ਸਾਰੇ ਦੇਸ਼ ਤੋਂ ਪਹਿਲੇ ਨੰਬਰ ਤੇ ਆਊਗਾ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਮੇਰੀ ਇਹੋ ਬੇਨਤੀ ਹੈ ਕਿ ਆਪਣੇ ਜਿੱਥੇ ਜਿੱਥੇ ਵੀ ਪੰਜਾਬ ਦੀਆਂ ਜੜ੍ਹਾਂ, ਬੱਚੇ ਭਵਿੱਖ ਹੈ ਜਿਹੜਾ, ਇਹਨਾਂ ਨੂੰ ਪੜ੍ਹਾਈਏ ਲਿਖਾਈਏ ਤਾਂ ਜੋ ਕਿ ਪੰਜਾਬ ਜਿਹੜਾ ਤਰੱਕੀ ਦੀ ਰਾਹ ਤੇ ਚੱਲੇ ਜੀ। ਬਹੁਤ ਬਹੁਤ ਮਿਹਰਬਾਨੀ।
ਸਰ, ਇੱਕ ਨਾ ਇੱਕ ਬੇਨਤੀ ਹੈ ਸਾਡੇ ਲਈ। ਅਹ ਮਾਨਯੋਗ ਭਗਵੰਤ ਮਾਨ ਜੀ ਨੇ ਇੱਕ ਨੋਟੀਫਿਕੇਸ਼ਨ ਕੀਤਾ ਸੀ ਸਰ ਪੁਰਾਣੀ ਪੈਨਸ਼ਨ ਬਾਰੇ। ਬਹੁਤ ਸਾਰੇ ਉੱਥੇ ਅਹ, ਅਧਿਆਪਕ ਤੇ ਹੋਰ ਮੁਲਾਜ਼ਮ ਆਉਂਦੇ ਨੇ ਤੇ ਅਸੀਂ ਨਵਦੀਪ ਜੀ ਨੂੰ ਵੀ ਕਿਹਾ, ਪਤਾ ਨਹੀਂ ਕਿਉਂ ਨਹੀਂ ਸਾਡਾ।